ਵਿਆਹ ਦੇ ਸਿਰਫ ਦੋ ਘੰਟੇ ਬਾਅਦ ਹੀ ਰਿਸ਼ਤਾ ਟੁੱਟ ਗਿਆ, ਤਲਾਕ ਹੋ ਗਿਆ। ਤਾਂ ਹੀ ਸਿਆਣੇ ਕਹਿੰਦੇ ਨੇ ਕਿ ਹਮੇਸ਼ਾ ਵਿਆਹ ਜਾਂਚ ਪੜਤਾਲ ਕਰਕੇ ਕਰਨੀ ਚਾਹੀਦੀ ਹੈ। ਜਲਦਬਾਜ਼ੀ ਦੇ ਵਿੱਚ ਜਦੋਂ ਵਿਆਹ ਹੁੰਦਾ ਹੈ ਤੇ ਆਹ ਨਤੀਜੇ ਜਿਹੜੇ ਨੇ ਉਹ ਸਾਹਮਣੇ ਆਉਂਦੇ ਨੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਖਬਰ ਸਾਹਮਣੇ ਆਈ ਹੈ ਜਿਸ ਦੇ ਵਿੱਚ ਅ, ਇੱਕ ਵਿਆਹ ਜੋ ਕਿ ਪੈਲਸ ਦੇ ਵਿੱਚ ਹੋ ਰਿਹਾ ਸੀ ਅਤੇ ਹਲੇ ਪੈਲਸ ਦੇ ਵਿੱਚੋਂ ਰਿਸ਼ਤੇਦਾਰ ਵੀ ਨਹੀਂ ਗਏ ਸੀ, ਹਲੇ ਡੀਜੇ ਤੋਂ ਗਾਣੇ ਬੰਦ ਵੀ ਨਹੀਂ ਹੋਇਆ ਸੀ, ਹਲੇ ਲੋ- ਪੂਰੇ ਲੋਕਾਂ ਨੇ ਰੋਟੀ ਵੀ ਨਹੀਂ ਖਾਧੀ ਸੀ, ਹਲੇ ਵਿਆਹ ਦੀਆਂ ਕੁਝ ਕੁ ਰਸਮਾਂ ਹੋਈਆਂ ਸੀ, ਵਿਆਹ ਕੰਪਲੀਟ ਹੋਣ ਲੱਗ ਪਿਆ ਤੇ ਵਿਚਕਾਰ ਹੀ ਰੋਲਾ ਪੈ ਗਿਆ। ਤੇ ਰੋਲਾ ਪੈਣ ਤੋਂ ਬਾਅਦ ਵਿਆਹ ਹੁੰਦੇ ਹੀ ਤਕਰੀਬਨ ਦੋ ਘੰਟੇ ਦੇ ਅੰਦਰ ਵਿਆਹ ਵੀ ਟੁੱਟ ਗਿਆ ਅਤੇ ਕੁੜੀ ਵਾਲਿਆਂ ਨੇ ਮੁੰਡੇ ਵਾਲਿਆਂ ਨੂੰ ਜਿਹੜਾ ਹੈ ਉਹ ਬੰਧਕ ਵੀ ਬਣਾਇਆ, ਮੁੰਡੇ ਨੂੰ ਖੂਬ ਕੁੱਟਿਆ ਵੀ, ਉਸਦੇ ਕੱਪੜੇ ਵੀ ਪਾੜੇ ਅਤੇ ਆਖਰੀ ਦੇ ਵਿੱਚ ਮੁੰਡੇ ਦੇ ਕੋਲੋਂ ਦੋ ਲੱਖ ਰੁਪਏ ਲੈ ਕੇ ਉਸਦੀ ਜਾਨ ਜਿਹੜੀ ਹੈ ਉਹ ਛੱਡੀ ਹੈ। ਦਰਅਸਲ ਇੱਕ ਪੂਰੀ ਖਬਰ ਜਿਹੜੀ ਹੈ ਉਹ ਮਥੁਰਾ ਤੋਂ ਸਾਹਮਣੇ ਆਈ ਹੈ। ਮੁੰਡਾ ਜਿਹੜਾ ਹੈ, ਮੁੰਡਾ ਅਤੇ ਕੁੜੀ ਜਿਹੜੇ ਨੇ ਉਹ ਵੈਬਸਾਈਟ ਤੇ ਮਿਲਦੇ ਨੇ, ਜਿਹੜੇ ਅੱਜਕੱਲ ਮੈਰਿਜ ਵੈਬਸਾਈਟ ਜਿਹੜੇ ਨੇ ਉਹ ਬਣੇ ਹੋਏ ਨੇ, ਉਸ ਤੇ ਦੋਵੇਂ ਜਾਣੇ ਮਿਲਦੇ ਨੇ ਅਤੇ ਦੋਵਾਂ ਨੂੰ ਇੱਕ ਦੂਜੇ ਦਾ ਰਿਸ਼ਤਾ ਵਧੀਆ ਲੱਗਦਾ ਹੈ। ਮੁੰਡੇ ਨੇ ਆਪਣੀ ਪ੍ਰੋਫਾਈਲ ਦੇ ਵਿੱਚ ਇਹ ਮੈਂਸ਼ਨ ਕੀਤਾ ਹੋਇਆ ਸੀ ਕਿ ਉਸ ਦਾ ਆਪਣਾ ਘਰ ਹੈ, ਉਸ ਦੇ ਕੋਲ ਇੱਕ ਚੰਗੀ ਨੌਕਰੀ ਹੈ ਤੇ ਉਹ ਪੈਸੇ ਵਾਲਾ ਹੈ। ਤੇ ਜਦੋਂ ਵਿਆਹ ਹੋਣ ਲੱਗ ਪੈਂਦਾ ਹੈ ਤੇ ਮੁੰਡਾ ਕੋਈ ਵੀ ਗਹਿਣੇ ਲੈ ਕੇ ਨਹੀਂ ਆਉਂਦਾ, ਕੁੜੀ ਨੂੰ ਕੋਈ ਵੀ ਗਹਿਣੇ ਨਹੀਂ ਚੜਾਉਂਦਾ, ਜਿਸ ਤੋਂ ਬਾਅਦ ਜਿਹੜੇ ਕੁੜੀ ਦੇ ਮਾਪੇ ਨੇ ਜਾਂ ਕੁੜੀ ਦੇ ਰਿਸ਼ਤੇਦਾਰ ਨੇ ਉਹ ਰੋਲਾ ਪਾ ਦਿੰਦੇ ਨੇ ਕਿ ਆਖਿਰਕਾਰ ਗਹਿਣੇ ਕਿਉਂ ਨਹੀਂ ਚੜਾਏ ਨੇ ਅਤੇ ਹੌਲੀ-ਹੌਲੀ ਇਸ ਤੇ ਵਿਵਾਦ ਵੱਧ ਜਾਂਦਾ ਹੈ। ਮੁੰਡੇ ਅਤੇ ਕੁੜੀ ਵਾਲਿਆਂ ਦੇ ਵਿਚਕਾਰ ਆਪਸ ਦੇ ਵਿੱਚ ਗਰਮਾ-ਗਰਮੀ ਹੋ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਪੂਰੀ ਜਾਂਚ ਕੀਤੀ ਜਾਂਦੀ ਹੈ ਤੇ ਪਤਾ ਲੱਗਦਾ ਹੈ ਕਿ ਮੁੰਡੇ ਦਾ ਆਪਣਾ ਘਰ ਤੱਕ ਨਹੀਂ ਸੀ, ਉਸਨੇ ਝੂਠ ਬੋਲਿਆ ਸੀ ਕਿ ਉਸਦਾ ਘਰ ਹੈ ਤੇ ਘਰ ਵੀ ਨਹੀਂ ਸੀ, ਜਿਸ ਦੇ ਕਰਕੇ ਮੁੰਡੇ ਨੂੰ ਗੈਸਟ ਹਾਊਸ ਦੇ ਵਿੱਚ ਜੋ ਹੈ ਉਹ ਬੰਧਕ ਬਣਾ ਲਿਆ ਜਾਂਦਾ ਹੈ, ਉਸ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ, ਉਸ ਦੇ ਕੱਪੜੇ ਪਾੜੇ ਜਾਂਦੇ ਨੇ ਅਤੇ ਕਿਹਾ ਜਾਂਦਾ ਹੈ ਕਿ ਇਸ ਨੂੰ ਵਾਪਸ ਨਹੀਂ ਜਾਣ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਜਿਹੜਾ ਅਹ, ਮੁੰਡੇ ਦੇ ਭਰਾ ਹੁੰਦੇ ਨੇ ਉਹ ਕਹਿੰਦੇ ਨੇ ਕਿ ਅ, ਤੁਸੀਂ ਇਸ ਗੱਲ ਨੂੰ ਵਧਾਓ ਨਾ ਅਤੇ ਦੋ ਲੱਖ ਰੁਪਏ ਕੁੜੀ ਦੇ ਪਰਿਵਾਰ ਨੂੰ ਦਿੱਤਾ ਜਾਂਦਾ ਹੈ, ਫਿਰ ਜਾ ਕੇ ਉਹ ਜਿਹੜੀ ਜਾਨ ਨੇ ਉਹ ਛੱਡਦੇ ਨੇ। ਸੋ ਇੱਕ ਝੂਠ ਦੇ ਨਾਲ ਇੱਕ ਰਿਸ਼ਤੇ ਦੀ ਸ਼ੁਰੂਆਤ ਹੋਈ ਸੀ। ਵੈਬਸਾਈਟ ਤੇ ਇਹਨਾਂ ਨੇ ਇੱਕ ਦੂਜੇ ਨੂੰ ਚੁਣਿਆ ਸੀ, ਲੜਕੀ ਨੇ ਦੇਖਿਆ ਸੀ ਕਿ ਮੁੰਡੇ ਦੇ ਕੋਲ ਘਰ ਹੈ, ਨੌਕਰੀ ਹੈ, ਪਰ ਜਦੋਂ ਵਿਆਹ ਵਾਲੇ ਦਿਨ ਇਹ ਪਤਾ ਲੱਗਦਾ ਹੈ ਕਿ ਉਸਦਾ ਕੁਝ ਵੀ ਨਹੀਂ ਹੈ, ਕਿਉਂਕਿ ਗਹਿਣੇ ਉਹ ਨਹੀਂ ਲੈ ਕੇ ਆਏ ਸੀ ਚੜਾਵੇ ਦੇ ਲਈ, ਜਿਸ ਤੋਂ ਬਾਅਦ ਜਿਹੜਾ ਉਹ ਰੋਲਾ ਪੈ ਜਾਂਦਾ ਹੈ ਕਿ ਆਖਿਰਕਾਰ ਵਿਆਹ ਵਾਲੇ ਦਿਨ ਕੁੜੀ ਨੂੰ ਮੁੰਡੇ ਦੇ ਵੱਲੋਂ ਜਿਹੜਾ ਸੋਨਾ ਚੜ੍ਹਨਾ ਸੀ ਉਹ ਕਿਉਂ ਨਹੀਂ ਲੈ ਕੇ ਆਏ ਨੇ। ਜਿਸ ਤੋਂ ਬਾਅਦ ਇਹ ਹੰਗਾਮਾ ਹੁੰਦਾ ਹੈ ਤੇ ਹੰਗਾਮਾ ਇਸ ਕਦਰ ਵੱਧਦਾ ਹੈ ਕਿ ਆਖਿਰ ਦੇ ਵਿੱਚ ਵਿਆਹ ਦੋ ਘੰਟੇ ਦੇ ਅੰਦਰ ਟੁੱਟ ਜਾਂਦਾ ਹੈ। ਵਿਆਹ ਹੋ ਚੁੱਕਿਆ ਸੀ ਅਤੇ ਦੋ ਘੰਟੇ ਦੇ ਅੰਦਰ ਛੱਡ ਛਡਾਈਆ ਹੋ ਗਿਆ ਅਤੇ ਕੁੜੀ ਵਾਲਿਆਂ ਨੇ ਦੋ ਲੱਖ ਰੁਪਏ ਲੈ ਕੇ ਜਾਨ ਛੱਡੀ। ਸੋ ਤੁਸੀਂ ਇਹਨਾਂ ਦੋਵਾਂ ਦੇ ਵਿੱਚੋਂ ਕਿਸ ਨੂੰ ਗਲਤ ਸਮਝਦੇ ਹੋ? ਮੁੰਡੇ ਦੇ ਪਰਿਵਾਰ ਜਾਂ ਮੁੰਡੇ ਨੂੰ ਗਲਤ ਤੁਹਾਨੂੰ ਲੱਗਦਾ ਹੈ ਕਿ ਉਹਨਾਂ ਨੂੰ ਝੂਠ ਨਹੀਂ ਬੋਲਣਾ ਚਾਹੀਦਾ ਸੀ, ਜਾਂ ਤੁਹਾਨੂੰ ਲੱਗਦਾ ਹੈ ਕਿ ਕੁੜੀ ਵਾਲਿਆਂ ਨੇ ਕੁਝ ਜ਼ਿਆਦਾ ਹੀ ਕਰ ਦਿੱਤਾ, ਉਹਨਾਂ ਨੂੰ ਦੋ ਲੱਖ ਰੁਪਏ ਉਹਨਾਂ ਦੇ ਕੋਲੋਂ ਨਹੀਂ ਲੈਣਾ ਚਾਹੀਦਾ ਸੀ? ਸੋ ਤੁਹਾਨੂੰ ਪੂਰੀ ਖਬਰ ਨੂੰ ਸੁਣ ਕੇ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆਇਆ, ਜ਼ਰੂਰ ਦੱਸਣਾ।